ਦੀਦੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੇਟਾ ਜੀ, ਤੁਸੀਂ ਆ ਗਏ ਹੋ?
ਹਾਂਜੀ, ਅੱਜ ਮੇਰਾ ਕਿਹੜਾ ਕਿਹੜਾ ਕੰਮ ਆ ਦੱਸ ਦਿਓ, ਮੈਂ ਜਲਦੀ ਜਲਦੀ ਕਰਕੇ ਫਿਰ ਜਾਣਾ ਆ।
ਝਾੜੂ ਲਗਾਉਣਾ ਆ ਔਰ ਪੋਚਾ ਲਗਾਉਣਾ ਹੈ, ਬਰਤਨ ਪਏ ਹੋਏ ਆ ਮਾਂਜਣ ਵਾਸਤੇ।
ਠੀਕ ਆ, ਠੀਕ ਆ।
ਤੇ ਹੋਰ ਵੀ ਦੋ ਕੁ ਕੰਮ ਆ, ਉਹ ਵੀ ਕਰ ਲੈਣਾ, ਠੀਕ ਆ?
ਠੀਕ ਆ, ਮੈਂ ਕਰਦੀ ਹਾਂ।
ਓਕੇ। ਮੈਂ ਦੇਖਦੀ ਪਈ ਆ, ਸੀਤਾ ਸਕੂਲ ਜਾਂਦੀ ਹੈ ਕਿ ਨਹੀਂ ਜਾਂਦੀ? ਵਿਚਾਰੀ, ਮੈਨੂੰ ਤਾਂ ਬਹੁਤ ਤਰਸ ਆਉਂਦਾ ਵਾ, ਕਿੱਦਾਂ ਵਿਚਾਰੀ ਨੇ ਪਾਟੇ ਕੱਪੜੇ ਪਾਏ ਹੋਏ ਆ। ਸਕੂਲ ਪਤਾ ਨਹੀਂ ਜਾਂਦੀ ਕਿ ਨਹੀਂ, ਮੈਨੂੰ ਅੱਜ ਪੁੱਛਾਂਗੀ ਸਕੂਲ ਜਾਂਦੀ ਹੈ ਕਿ ਨਹੀਂ ਜਾਂਦੀ।
ਬਸ।
ਸੀਤਾ ਬੇਟਾ।
ਹਾਂਜੀ ਦੀਦੀ।
ਇੱਕ ਕੱਪ ਪਾਣੀ ਦੇਣਾ।
ਆਈ। ਹੈਲੋ ਦੀਦੀ।
Thank you ਬੇਟਾ। ਚਲੋ ਠੀਕ ਹੈ। ਹੈਲੋ, ਹਾਂਜੀ, ਕਦੋਂ ਤੱਕ ਤੁਸੀਂ ਆ ਰਹੇ ਹੋ ਘਰ? ਠੀਕ ਠੀਕ ਹੈ, ਆ ਜਾਓ ਫਿਰ, ਠੀਕ ਹੈ। ਮੈਂ ਤੁਹਾਨੂੰ ਨਾ ਬਾਅਦ ਵਿੱਚ ਕਾਲ ਕਰਦੀ ਹਾਂ, ਮੈਂ 2 ਕੁ ਮਿੰਟ ਸੀਤਾ ਨਾਲ ਕੋਈ ਗੱਲ ਕਰ ਲਾਂ, ਠੀਕ ਹੈ? Okay, bye.
ਦੀਦੀ ਜੀ, ਅੱਜ ਤਾਂ ਸਾਰਾ ਕੰਮ ਹੋ ਗਿਆ ਆ, ਝਾੜੂ ਵੀ ਲੱਗ ਗਿਆ ਆ, ਪੋਚਾ ਵੀ ਲੱਗ ਗਿਆ ਔਰ ਮੈਂ ਬਰਤਨ ਵੀ ਸਾਫ਼ ਕਰ ਦਿੱਤੇ ਆ। ਹੋਰ ਕੋਈ ਕੰਮ ਤਾਂ ਨਹੀਂ ਹੈ?
ਨਹੀਂ ਨਹੀਂ ਬੇਟਾ, ਕੋਈ ਕੰਮ ਤਾਂ ਨਹੀਂ ਹੈਗਾ। ਮੈਂ ਤੈਨੂੰ ਨਾ ਇੱਕ ਗੱਲ ਪੁੱਛਣੀ ਸੀਗੀ। ਤੂੰ ਇੰਨੇ ਪਾਟੇ ਕੱਪੜੇ ਪਾਏ ਹੋਏ ਆ, ਕਿ ਮਤਲਬ ਤੇਰੇ ਮੰਮੀ ਪਾਪਾ ਤੈਨੂੰ ਕੱਪੜੇ ਨਹੀਂ ਲੈ ਕੇ ਦਿੰਦੇ?
ਹਾਂਜੀ। ਨਹੀਂ, ਮੇਰੇ ਨਾ ਮੰਮੀ ਪਾਪਾ ਹੈ ਨਹੀਂ ਗੇ ਔਰ ਮੇਰੇ ਕੋਲ ਮਤਲਬ ਕੱਪੜੇ ਹੈ ਨਹੀਂ, ਮੇਰੇ ਪਾਪਾ ਹੈ ਨਹੀਂ ਔਰ ਮੇਰੇ ਮੰਮਾ ਮੈਨੂੰ ਛੱਡ ਕੇ ਚਲੇ ਗਏ ਆ ਅਤੇ ਫਿਰ ਮੈਂ ਆਪਣੀ ਚਾਚੀ ਕੋਲ ਰਹਿੰਦੀ ਹਾਂ ਅਤੇ ਉਹਨਾਂ ਦੇ ਬੱਚੇ ਮਤਲਬ ਸਕੂਲ ਜਾਂਦੇ ਆ ਅਤੇ ਮੈਂ ਮਤਲਬ
ਤੈਨੂੰ ਸਕੂਲ ਵੀ ਨਹੀਂ ਪਾਇਆ ਹੋਇਆ, ਐਡੀ ਵੱਡੀ ਹੋ ਗਈ ਆ।
ਨਹੀਂ, ਮੈਂ ਸਕੂਲ ਵੀ ਨਹੀਂ ਜਾਂਦੀ। ਉਹ ਕਹਿੰਦੇ ਸਾਡੇ ਕੋਲੋਂ ਤੇਰਾ ਖਰਚਾ ਨਹੀਂ ਚੱਕਿਆ ਜਾਂਦਾ, ਤੂੰ ਬਾਹਰ ਜਾ ਕੇ ਕੰਮ ਕਰ ਅਤੇ ਫਿਰ ਸਾਨੂੰ ਪੈਸੇ ਲਿਆ ਕੇ ਦੇ। ਫਿਰ ਇਸ ਕਰਕੇ ਮੈਂ ਸਕੂਲ ਵੀ ਨਹੀਂ ਜਾਂਦੀ।
ਤੂੰ ਅੱਜ ਤੋਂ ਬਾਅਦ ਤੂੰ ਕੰਮ ਨਹੀਂ ਕਰਨਾ ਹੈਗਾ ਕਿਸੇ ਵੀ ਘਰ ਦਾ। ਮੈਂ ਤੇਰੇ ਸਾਰਾ ਸਕੂਲ ਦਾ ਖਰਚਾ, ਮੈਂ ਤੇਰੇ ਕੱਲ੍ਹ ਤੋਂ ਤੇਰੇ ਸਕੂਲ ਐਡਮਿਸ਼ਨ ਕਰਵਾਉਂਗੀ, ਤੇਰੇ ਸਾਰੇ ਸਕੂਲ ਦਾ ਖਰਚਾ ਮੈਂ ਚੱਕੂੰਗੀ, ਠੀਕ ਹੈ?
ਪਰ ਦੀਦੀ ਜੀ, ਮੇਰੀ ਚਾਚੀ ਬਹੁਤ, ਮਤਲਬ ਜੇ ਮੈਂ ਉਹਨਾਂ ਨੂੰ ਇੱਦਾਂ ਜਾ ਕੇ ਦੱਸਿਆ, ਫਿਰ ਉਹਨਾਂ ਨੇ ਮੈਨੂੰ ਕੁੱਟਣਾ ਆ, ਫਿਰ ਉਹਨਾਂ ਨੇ ਕਹਿਣਾ।
ਨਹੀਂ, ਜਦੋਂ ਤੂੰ ਕੰਮ ਕਰਨ ਆਉਣਾ ਨਾ ਇੱਥੇ, ਉਦੋਂ ਇੱਥੋਂ ਹੀ ਸਕੂਲ ਜਾਇਆ ਕਰਨਾ, ਠੀਕ ਹੈ? ਕੰਮ ਨਹੀਂ ਤੂੰ ਕਰਨਾ, ਮੈਂ ਕੋਈ ਹੋਰ ਮੇਡ ਰੱਖ ਲੂੰਗੀ। ਤੂੰ ਕੰਮ ਨਹੀਂ ਕਰਨਾ, ਮੈਂ ਤੈਨੂੰ ਸਾਰਾ ਖਰਚਾ ਵੀ ਦਊਂਗੀ, ਤੈਨੂੰ ਤਨਖਾਹ ਵੀ ਐਵੇਂ ਹੀ ਦਿਆ ਕਰੂੰਗੀ, ਠੀਕ ਆ? ਤੂੰ ਸਕੂਲ ਜਾਇਆ ਕਰਨਾ, ਸਾਰਾ ਸਕੂਲ ਦਾ ਖਰਚਾ ਮੇਰੇ ਵੱਲੋਂ ਆ।
ਠੀਕ ਆ।
ਤੂੰ ਪੜ੍ਹ ਕੇ ਇੱਕ ਵਧੀਆ ਇਨਸਾਨ ਬਣ।
ਹਾਂਜੀ।
ਠੀਕ ਹੈ? ਕੁਛ ਮਤਲਬ ਘਰ ਦਾ ਕੰਮ ਕਰਨ ਨਾਲੋਂ ਚੰਗਾ ਆ ਕਿਤੇ ਵਧੀਆ ਕੋਈ ਬਿਜ਼ਨਸ ਕਰੋ, ਕੋਈ ਕੁਛ ਕਰੋ। ਉਹਦੇ ਲਈ ਸਭ ਤੋਂ ਪਹਿਲਾਂ ਪੜ੍ਹਾਈ ਜ਼ਰੂਰੀ ਹੈ।
ਠੀਕ ਆ।
ਠੀਕ ਹੈ? ਸਭ ਤੋਂ ਪਹਿਲਾਂ ਤੁਹਾਨੂੰ ਪੜ੍ਹਨਾ ਪੈਣਾ ਵਾ ਉਹਦੇ ਲਈ।
ਦੀਦੀ ਜੀ। ਹਾਂਜੀ।
ਪੜ੍ਹ ਕੇ ਫਿਰ ਆਪਾਂ ਕੁਛ ਬਣ ਸਕਦੇ ਹਾਂ।
ਠੀਕ ਆ।
ਠੀਕ ਹੈ? ਕੱਲ੍ਹ ਤੋਂ ਤੇਰਾ ਸਾਰਾ ਖਰਚਾ ਮੈਂ ਚੱਕ ਰਹੀ ਹਾਂ, ਠੀਕ ਆ?
ਠੀਕ।
ਮੈਂ ਤੈਨੂੰ ਸਕੂਲ ਭੇਜੂੰਗੀ, ਸਾਰਾ ਕੁਛ ਤੇਰੇ ਲਈ ਕਰੂੰਗੀ।
ਠੀਕ ਆ।
ਰੁਕ, ਮੈਂ ਤੈਨੂੰ ਨਾ ਕੱਪੜੇ ਲਿਆ ਕੇ ਦਿੰਨੀ ਆ, ਕਿੰਨੇ ਪਾਟੇ ਕੱਪੜੇ ਪਾਏ ਹੋਏ ਆ।
ਠੀਕ ਆ।
ਆ ਲੈ ਬੇਟਾ ਕੱਪੜੇ, ਤੇ ਅੱਜ ਤੋਂ ਬਾਅਦ ਤੂੰ ਪਾਟੇ ਕੱਪੜੇ ਨਹੀਂ ਪਾਣੇ। ਤੇਰਾ ਸਾਰਾ ਸ਼ਾਪਿੰਗ ਦਾ ਖਰਚਾ ਵੀ ਮੇਰਾ, ਠੀਕ ਹੈ?
ਠੀਕ।
ਅੱਜ ਤਾਂ ਇਹ ਲੈ ਜਾ ਤੇ ਕੱਲ੍ਹ ਨੂੰ ਮੈਂ ਤੈਨੂੰ ਹੋਰ ਨਵੇਂ ਕੱਪੜੇ ਬਾਏ ਕਰਕੇ ਦਊਂਗੀ, ਠੀਕ ਹੈ?
ਠੀਕ ਆ।
ਇਹ ਕੱਪੜੇ, ਪਾਟੇ ਕੱਪੜੇ ਨਹੀਂ ਪਾਣੇ।
ਹਾਂਜੀ।
ਠੀਕ ਹੈ? ਜੇ ਕਿਸੇ ਚੀਜ਼ ਦੀ ਲੋੜ ਹੋਏਗੀ ਤੇ ਮੈਨੂੰ ਜ਼ਰੂਰ ਦੱਸਣਾ।
ਠੀਕ ਆ।
ਠੀਕ ਹੈ?
ਠੀਕ ਆ, thank you ਦੀਦੀ।
ਸ਼ਰਮਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ।
ਤੇ ਕੱਲ੍ਹ ਤੋਂ ਮੈਂ ਜਲਦੀ ਆ ਜਾਣਾ ਮਾਰਨਿੰਗ ਟਾਈਮ, ਫਿਰ ਤੇਰੀ ਐਡਮਿਸ਼ਨ ਕਰਾਵਾਂਗੇ, ਫਿਰ ਤੂੰ ਸਕੂਲ ਜਾਣਾ।
ਠੀਕ ਆ।
ਠੀਕ ਆ? ਓਕੇ।